ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਕਾਫੀ ਸਮੇਂ ਤੋਂ ਅ, ਵਣਜਾਰੇ ਸਿੱਖਾਂ ਦੇ ਬਾਰੇ ਗੱਲ ਕਰ ਰਹੇ ਹਾਂ ਕਿ ਵਣਜਾਰੇ ਸਿੱਖ ਗੁਰੂ ਘਰਾਂ ਦੇ ਬਾਰੇ ਕੀ ਸੋਚਦੇ ਹਨ ਤੇ ਉਹਨਾਂ ਦੇ ਹਾਲਾਤ ਕਿੱਦਾਂ ਦੇ ਹਨ। ਅਸੀਂ ਦੋ ਹਜ਼ਾਰ ਉੱਨੀ ਦਸੰਬਰ ਦੇ ਵਿੱਚ ਇੱਕ ਏਰੀਏ ਦੇ ਵਿੱਚ ਗਏ ਸੀ, ਅ, ਮਹਿਬੂਬ ਨਗਰ ਦੇ ਵਿੱਚ, ਹੈਦਰਾਬਾਦ ਤੋਂ ਤਕਰੀਬਨ ਪੌਣਾ ਘੰਟੇ ਦੀ ਦੂਰੀ ਤੇ ਹੈ ਤੇ ਗੋਇੰਦਪੁਰ ਕਰਕੇ। ਅਸੀਂ ਜਦੋਂ ਉੱਥੇ ਵੇਖਿਆ, ਸਾਨੂੰ ਸ਼ੰਕਰ ਸਿੰਘ ਉੱਥੇ ਨਾਲ ਲੈ ਕੇ ਗਿਆ, ਨਾਲ ਫੋਟੋਆਂ ਅਸੀਂ ਅਟੈਚ ਕਰਾਂਗੇ। ਤੇ ਉੱਥੇ ਕਿਉਂਕਿ ਇਹ ਜੋ ਵਣਜਾਰੇ ਸਿੱਖ ਨੇ, ਇਹ ਸਾਰੇ ਪੂਜਾ ਅ, ਸ਼ਸਤਰਾਂ ਦੀ ਕਰਦੇ ਨੇ ਤੇ ਹਰ ਆਪਣੀ ਜਿੱਥੇ ਵੀ ਇਹ ਪੂਜਾ ਸ਼ਸਤਰ ਰੱਖੇ ਹੁੰਦੇ ਨੇ, ਨਾਲ ਇਹਨਾਂ ਨੇ ਨਗਾਰਾ ਜ਼ਰੂਰ ਰੱਖਿਆ ਹੁੰਦਾ ਹੈ। ਪਹਿਲਾਂ ਇਹਨਾਂ ਨੇ ਨਗਾਰਾ ਵਜਾਉਣਾ, ਫਿਰ ਇਹਨਾਂ ਨੇ ਆ ਕੇ ਸ਼ਸਤਰਾਂ ਨੂੰ ਮੱਥਾ ਟੇਕਣਾ। ਲੇਕਿਨ ਇਹਨਾਂ ਦੇ ਬਾਰੇ ਜਾਗਰੂਕਤਾ ਇੰਨੀ ਲੋਕਾਂ ਨੂੰ ਨਹੀਂ ਸੀ ਕਿ ਵਣਜਾਰੇ ਸਿੱਖ ਅਜੇ ਵੀ ਗੁਰੂ ਘਰ ਨੂੰ ਪਿਆਰ ਕਰਦੇ ਨੇ, ਕਿਉਂਕਿ ਇਹ ਤੇ ਉਹ ਸਿੱਖ ਨੇ ਭਾਈ ਮਨੀ ਸਿੰਘ ਜੀ ਦੇ, ਗੁਰੂ ਤੇਗ ਬਹਾਦਰ ਜੀ ਦੇ ਨਾਲ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਤੇ ਖੂਨ ਤੇ ਉਹ ਹੀ ਚੱਲ ਰਿਹਾ ਨਾ। ਤੇ ਉਦੋਂ ਅਸੀਂ ਜਾ ਕੇ ਦੇਖਿਆ ਤੇ ਛੋਟਾ ਜਿਹਾ ਕਮਰਾ ਸੀ ਤੇ ਇਹਨਾਂ ਨੇ ਸਾਨੂੰ ਬੜੀ ਬੇਨਤੀ ਕੀਤੀ, ਰਿਕੁਐਸਟ ਕੀਤੀ ਕਿ ਤੁਸੀਂ ਫੋਟੋਆਂ 'ਚ ਦੇਖ ਸਕਦੇ ਹੋ। ਲੇਕਿਨ ਅਸੀਂ ਉਸ ਸਮੇਂ ਫਿਰ ਕਾਫੀ ਲੋਕਾਂ ਨੂੰ ਜਾਣਕਾਰੀ ਦਿੱਤੀ ਕਿ ਤੁਸੀਂ ਉੱਥੇ ਜਾ ਕੇ ਕੋਈ ਵੀ ਗੁਰੂ ਘਰ ਉਹਨਾਂ ਨੂੰ ਬਣਾ ਕੇ ਦਿਓ। ਤੇ ਹੁਣ ਮਹਾਰਾਜ ਦੀ ਕਿਰਪਾ ਦੇ ਨਾਲ ਹੈਦਰਾਬਾਦ ਦੀਆਂ ਸੰਗਤਾਂ ਨੇ ਉੱਥੇ ਸੋਹਣਾ ਗੁਰੂ ਘਰ ਬਣਾ ਦਿੱਤਾ ਹੈ ਤੇ ਉੱਥੋਂ ਦੀਆਂ ਲਾਗੇ ਛਾਗੇ ਦੀਆਂ ਸਾਰੀਆਂ ਸੰਗਤਾਂ ਹੈ ਤੇ ਵਣਜਾਰੇ ਅਹ ਇਹਨਾਂ ਨੇ ਬਹੁਤ ਘੱਟ ਵਿੱਚ ਸਿੱਖ ਹਨ ਤੇ ਲੇਕਿਨ ਫਿਰ ਵੀ ਪੂਜਾ ਅਕਾਲ ਦੀ ਕਰਦੇ ਨੇ। ਤੇ ਜਦੋਂ ਇਹਨਾਂ ਦੇ ਘਰ, ਇਹਨਾਂ ਦੇ ਕੋਲ ਜਗ੍ਹਾ ਜਗ੍ਹਾ ਤੇ ਗੁਰੂ ਘਰ ਹੋ ਜਾਣਗੇ, ਆਪਣੇ ਆਪ ਨੈਚੁਰਲੀ ਉਹ ਗੁਰੂ ਘਰ ਦੇ ਨਾਲ ਜੁੜ ਜਾਣਗੇ। ਮੱਥਾ ਇਹਨਾਂ ਨੇ ਜਾ ਕੇ ਸੱਚਖੰਡ ਸਾਹਿਬ ਟੇਕਣਾ ਹੁੰਦਾ ਆ। ਪੰਜਾਬ ਵੀ ਜਾਣਾ ਚਾਹੁੰਦੇ ਨੇ, ਸ਼੍ਰੀ ਹਰਿਮੰਦਰ ਸਾਹਿਬ ਵੀ ਜਾਣਾ ਚਾਹੁੰਦੇ। ਅਸੀਂ ਪਿਛਲੇ ਸਮੇਂ ਇਹਨਾਂ ਨੂੰ ਅਹ ਕਾਫੀ ਦੋ ਸੌ ਢਾਈ ਸੌ ਬੰਦਿਆਂ ਨੂੰ ਲੈ ਕੇ ਗਏ ਸੀ। ਮੱਥਾ ਟੇਕਣਾ ਚਾਹੁੰਦੇ ਹਨ, ਲੇਕਿਨ ਉੱਥੋਂ ਤੱਕ ਇਹਨਾਂ ਦੀ ਪਹੁੰਚ ਨਹੀਂ ਹੁੰਦੀ। ਲੇਕਿਨ ਹ- ਸ਼੍ਰੀ ਹਜ਼ੂਰ ਸਾਹਿਬ ਇਹਨਾਂ ਨੇ ਸਾਲ ਦੇ ਵਿੱਚ ਇੱਕ ਵਾਰ ਆ ਕੇ ਮੱਥਾ ਟੇਕਣਾ ਹੁੰਦਾ ਹੈ। ਤੇ ਹੁਣ ਉਸ ਸਥਾਨ ਦੇ ਉੱਤੇ ਅਹ, ਗੁਰੂ ਘਰ ਬਣ ਗਿਆ ਤੇ ਉੱਥੇ ਸੰਗਤਾਂ ਆ ਕੇ ਲਾਹਾ ਲੈਂਦੀਆਂ ਹਨ, ਮੱਥਾ ਟੇਕਦੀਆਂ ਹਨ ਤੇ ਪ੍ਰੋਗਰਾਮ ਵੀ ਕਰਦੀਆਂ ਹਨ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰ ਹਫਤੇ ਨਵੇਂ-ਨਵੇਂ ਏਰੀਏ ਦੀ ਤੁਹਾਨੂੰ ਦੱਸਾਂਗੇ, ਜਦੋਂ ਅਸੀਂ ਉੱਥੇ ਪਹਿਲਾਂ ਗਏ ਸੀ ਤੇ ਉੱਥੇ ਕੀ ਕੀ ਕੀਤਾ ਤੇ ਉੱਥੇ ਅੱਗੋਂ ਹੁਣ ਕੀ ਹੋਣ ਵਾਲਾ, ਸਾਰੀ ਜਾਣਕਾਰੀ ਦਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।